ਹਾਂਜੀ, ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Kabaddi Update2k ਤੇ। ਅੱਜ ਆਪਾਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂਗੇ ਜੋ ਕਿ ਅੰਬਾ ਸੁਰ ਸਿੰਘ ਵਾਲਾ ਪਿਛਲੇ ਸਾਲ ਜੋ ਇੰਗਲੈਂਡ ਫੈਡਰੇਸ਼ਨ ਦੇ ਮੈਚ ਕਰਵਾਏ ਜਾਣੇ ਸੀ 2024 ਦੇ ਵਿੱਚ ਸੀਜ਼ਨ ਵਿੱਚ, ਇੰਗਲੈਂਡ ਫੈਡਰੇਸ਼ਨ ਨੇ ਅੰਬੇ ਦਾ ਵੀਜ਼ਾ ਲਵਾਇਆ ਸੀ ਤੇ ਉਸ ਬਾਰੇ ਜੋ ਰੌਲਾ ਪਿਆ ਸੀ, ਉਹਨਾਂ ਨੇ ਪਲੇਅਰ ਬੈਨ ਵੀ ਕੀਤੇ ਸੀ ਕੁਝ ਕੁ ਅੰਬੇ ਨੇ। ਉਸੇ ਕਰਕੇ ਅੱਜ ਅੰਬੇ ਨੇ ਲਾਈਵ ਦੇ ਸਾਹਮਣੇ ਆ ਕੇ ਦੇਖੋ ਕੀ ਕਿਹਾ ਅੰਬੇ ਨੇ ਇੰਗਲੈਂਡ ਫੈਡਰੇਸ਼ਨ ਨੂੰ ਤੇ ਇੰਗਲੈਂਡ ਫੈਡਰੇਸ਼ਨ ਨੇ ਅੱਗੋਂ ਕੀ ਕਿਹਾ। ਤੁਹਾਨੂੰ ਵੀਡੀਓ ਦੇ ਨਾਲ ਜੁੜੇ ਰਹੋ, ਲਾਸਟ ਤੱਕ ਸੁਣਿਓ ਤੇ ਬਾਕੀ ਤੁਸੀਂ ਦੱਸਿਓ।
ਬਾਈ ਮਿਸਟੇਕ ਮੇਰੇ ਕੋਲੋਂ ਜਿਹੜੀ ਉਹ ਮਿਸਟੇਕ ਹੋਣ ਦੇ ਨਾਲ ਮੈਂ ਕੈਨੇਡਾ ਖੇਡਿਆ, ਤੋ ਉਹ ਆਪਣੇ ਬਿਹਾਫ ਆਪਣੇ ਮੂੰਹ ਤੋਂ ਜੋ ਗਲਤੀ ਹੋਈ ਆ ਉਹ ਮਾਫੀ ਮੰਗੂਗਾ। ਉਸ ਤੋਂ ਬਾਅਦ ਇੰਗਲੈਂਡ ਕਬੱਡੀ ਫੈਡਰੇਸ਼ਨ ਉਹਦੇ ਲਈ ਫੈਸਲਾ ਕਰੂਗੀ।
ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡਾ ਕਬੱਡੀ ਪਲੇਅਰ ਅੰਬਾ ਸੁਰ ਸਿੰਘ। ਸਾਰੇ ਹੀ ਸੰਗਤ ਤੋਂ ਤੇ ਇੰਗਲੈਂਡ ਫੈਡਰੇਸ਼ਨ ਤੋਂ ਮੈਂ ਮਾਫੀ ਮੰਗਦਾ ਕਿ ਭਾਜੀ ਪਿਛਲੇ ਸਾਲ ਮੇਰੇ ਤੋਂ ਗਲਤੀ ਹੋਈ ਆ, ਹਨਾ। ਤੇ ਲੈਸਟਰ ਜੀ ਮੈਂ ਮੂਹਰਲੇ ਸਾਲ ਜਦੋਂ ਵੀ ਆਉਂਗਾ ਇੰਗਲੈਂਡ, ਮੈਂ ਲੈਸਟਰ ਜੀ ਖੇਡੂੰਗਾ, ਇਸ ਕਰਕੇ ਮੇਰੀ ਗਲਤੀ ਮਾਫ ਕੀਤੀ ਜਾਵੇ। ਬਹੁਤ ਧੰਨਵਾਦ ਹੋਊਗਾ ਤੁਹਾਡਾ ਇੰਗਲੈਂਡ ਫੈਡਰੇਸ਼ਨ ਦਾ ਜੀ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਹਾਂਜੀ, ਕਿੱਦਾਂ ਲੱਗੀ ਆਪਣੇ ਚੈਨਲ ਦੀ ਅਪਡੇਟ? ਸਾਰੇ ਵੀਰ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਧੰਨਵਾਦ।